ਗੱਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਆਰਟ ਟੀਵੀ। ਦੋਸਤੋ, ਇਸ ਵਕਤ ਕੋਈ ਵੀ ਪੰਜਾਬੀ ਹੈ, ਚਾਹੇ ਉਹ ਪੰਜਾਬ ਦੇ ਵਿੱਚ ਵਸਦਾ, ਚਾਹੇ ਪੰਜਾਬ ਤੋਂ ਬਾਹਰ ਵਸਦਾ, ਜੇਕਰ ਉਹ ਪੰਜਾਬ ਲਈ ਫਿਕਰਮੰਦ ਹੈ ਤਾਂ ਉਸ ਦੀ ਨਿਗਾਹ ਇੱਕੋ ਹੀ ਸਿਆਸੀ ਨੇਤਾ ਤੇ ਲੱਗੀ ਹੋਈ ਹੈ, ਉਹ ਹੈ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਸਮੇਂ-ਸਮੇਂ ਤੇ ਪੰਜਾਬ ਦੇ ਮੁੱਦੇ ਉਠਾਉਂਦੇ ਰਹਿੰਦੇ ਨੇ, ਚਾਹੇ ਉਹ ਜ਼ਹਿਰੀਲੇ ਪਾਣੀਆਂ ਦਾ ਮੁੱਦਾ ਹੋਵੇ, ਰੇਤ ਮਾਫੀਆ ਦਾ ਮੁੱਦਾ ਹੋਵੇ ਤੇ ਚਾਹੇ ਫਿਰ ਬੇਅਦਬੀ ਦੇ ਬੇਇਨਸਾਫੀ ਦਾ ਮੁੱਦਾ ਹੋਵੇ। ਸੋ ਦੋਸਤੋ, ਇਸ ਵਕਤ ਸੁਖਪਾਲ ਸਿੰਘ ਖਹਿਰਾ ਇੱਥੇ ਪਹੁੰਚੇ ਹੋਏ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆਜੋ। ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਇਸ ਵਕਤ ਸਾਡੇ ਨਾਲ ਨੇ, ਜਿਹੜੇ ਕਿ ਇੱਕ ਵਿਸ਼ਾਲ ਇਨਸਾਫ ਮਾਰਚ ਕੱਢ ਰਹੇ ਨੇ ਤਲਵੰਡੀ ਸਾਬੋ ਤੋਂ ਲੈ ਕੇ ਪਟਿਆਲਾ ਤੱਕ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹ ਇਨਸਾਫ ਮਾਰਚ ਜਿਹੜਾ ਹੈ, ਇਹਦੀ ਕੀ ਰੂਪਰੇਖਾ ਹੋਏਗੀ ਤੇ ਸੰਤ ਢੱਡਰੀਆਂ ਵਾਲੇ ਕਹਿ ਰਹੇ ਨੇ ਕਿ ਇਸ ਇਨਸਾਫ ਮਾਰਚ ਦੇ ਨਾਲ ਵੀ ਇਨਸਾਫ ਮਿਲਣ ਵਾਲਾ ਨਹੀਂ, ਕੀ ਕਹੋਗੇ ਤੁਸੀਂ ਕਿ ਇਨਸਾਫ ਮਿਲੂਗਾ?
ਦੇਖੋ, ਆਪਣੇ ਯਤਨ ਨੇ ਸਾਰਿਆਂ ਦੇ ਕਿ ਆਪਾਂ ਸਾਰੇ ਬੇਇਨਸਾਫੀ ਦੇ ਖਿਲਾਫ ਆਵਾਜ਼ ਉਠਾਈਏ। ਇਹ ਸੁਨੇਹਾ ਸਾਨੂੰ ਸਾਡੇ ਗੁਰੂ ਸਾਹਿਬ ਦੇ ਕੇ ਗਏ ਨੇ, ਸਾਡੇ ਛੋਟੇ ਛੋਟੇ ਸਾਹਿਬਜ਼ਾਦੇ ਕੁਰਬਾਨੀ ਦੇ ਕੇ ਗਏ ਨੇ ਔਰ ਸਾਨੂੰ ਸਿੱਖਿਆ ਦੇ ਕੇ ਗਏ ਨੇ ਕਿ ਨਾ ਤਾਂ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਸਹਿਣਾ ਵਾ। ਇਸ ਲਈ ਅਸੀਂ ਬੇਇਨਸਾਫੀ ਨਹੀਂ ਸਹਾਂਗੇ ਔਰ ਅਸੀਂ ਆਪਣੀ ਜਿੰਨੀ ਸਾਡੇ 'ਚ ਹਿੰਮਤ ਹੈਗੀ, ਆਪਾਂ ਇਨਸਾਫ ਲਈ ਲੜਾਂਗੇ। ਔਰ ਇਨਸਾਫ ਲਈ ਲੜਨ ਦੇ ਕਾਰਨ ਇਹ ਨੇ ਕਿ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, 3 ਸਾਲ ਹੋ ਗਏ ਨੇ। ਬਹਿਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਪੁਲਿਸ ਨੇ ਗੋਲੀ ਮਾਰ ਕੇ ਮਾਰ ਦਿੱਤਾ। 3 ਸਾਲ ਤੋਂ ਬਾਅਦ ਕਿਸੇ ਵੀ ਵਿਅਕਤੀ ਨੂੰ ਅੱਜ ਪੰਜਾਬ ਦੇ ਵਿੱਚ ਇਨਸਾਫ ਨਹੀਂ ਮਿਲਿਆ, ਗੋਲੀ ਮਾਰਨ ਵਾਲਿਆਂ ਨੂੰ ਫੜਿਆ ਨਹੀਂ ਗਿਆ। ਤੇ ਜੇ ਪੰਜਾਬ ਦੇ ਵਿੱਚ, ਜਿੱਥੇ ਕਿ ਪੰਜਾਬੀਆਂ ਦਾ ਬੋਲਬਾਲਾ, ਜਿੱਥੇ ਸਿੱਖਾਂ ਦਾ ਬੋਲਬਾਲਾ, ਜੇ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਨਹੀਂ ਮਿਲੇਗਾ ਤੇ ਆਮ ਵਿਅਕਤੀ ਨੂੰ ਇਨਸਾਫ ਦੀ ਕੀ ਉਮੀਦ ਹੋ ਸਕਦੀ? ਨੰਬਰ 1। ਨੰਬਰ 2, ਅਸੀਂ ਮਾਲਵੇ 'ਚ ਤਲਵੰਡੀ ਸਾਬੋ ਤੋਂ ਇਸ ਲਈ ਵਿਸ਼ਾਲ ਇਨਸਾਫ ਮਾਰਚ ਕੱਢਣ ਜਾ ਰਹੇ ਹਾਂ ਕਿਉਂਕਿ ਇਹ ਸਾਰੇ ਜਿਹੜੇ ਜ਼ਿਲ੍ਹੇ ਨੇ, ਚਾਹੇ ਉਹ ਬਠਿੰਡਾ ਵਾ, ਚਾਹੇ ਮਾਨਸਾ ਵਾ, ਚਾਹੇ ਸੰਗਰੂਰ ਆ, ਚਾਹੇ ਬਰਨਾਲਾ ਵਾ, ਇਹ ਸਾਰੇ ਕਿਸਾਨ ਕਰਜ਼ੇ ਤੇ ਆਤਮ ਹੱਤਿਆ ਦੇ ਪੀੜਤ ਜ਼ਿਲ੍ਹੇ ਨੇ।
ਜੀ ਬਿਲਕੁਲ।
ਔਰ ਅਸੀਂ ਚਾਹੁੰਦੇ ਹਾਂ ਕਿ ਇਸ ਇਸ਼ੂ ਨੂੰ ਬਹੁਤ ਹਾਈਲਾਈਟ ਕੀਤਾ ਜਾਵੇ। ਗਰੀਬ ਕਿਸਾਨ, ਮਾਰਜਨਲ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਦੀ ਮਾਰ ਹੇਠਾਂ ਆਣ ਕੇ ਆਪਣੀਆਂ ਜਾਨਾਂ ਗਵਾ ਰਹੇ ਨੇ ਔਰ ਥੋੜਾ ਕਰਜ਼ਾ 2-2, 3-3, 4-4 ਲੱਖ ਨਾਲ ਵੀ ਉਹ, ਇਸ ਲਈ ਉਹਨਾਂ ਦਾ ਇਸ਼ੂ ਉਠਾਉਣਾ ਇਸ ਇਨਸਾਫ ਮਾਰਚ ਵਿੱਚ ਸਾਡਾ ਮੁੱਢਲਾ ਇੱਕ ਫਰਜ਼ ਬਣਦਾ ਵਾ। ਇਹਦੇ ਨਾਲ ਨਾਲ ਹੀ ਬੇਰੁਜ਼ਗਾਰੀ ਨੌਜਵਾਨਾਂ ਦੀ, ਜਿਸ ਕਰਕੇ ਅੱਜ ਪੰਜਾਬ ਦੇ ਵਿੱਚ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ ਉਹ ਸਾਰਾ ਵਿਦੇਸ਼ਾਂ ਨੂੰ ਕੂਚ ਕਰ ਰਿਹਾ ਵਾ। ਔਰ ਜਦੋਂ ਖੇਤੀ ਖਤਮ ਹੋਵੇਗੀ, ਖੇਤੀ ਘਾਟੇਵੰਦ ਹੋਵੇਗੀ, ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲਣਗੀਆਂ, ਉਦੋਂ ਪੰਜਾਬ ਦੇ ਵਿੱਚ ਨਸ਼ੇ ਜਿਹੜੇ ਨੇ ਉਹ ਬਹੁਤ ਵੱਡੇ ਪੱਧਰ ਤੇ ਵਿਕ ਰਹੇ ਨੇ। ਅਸੀਂ ਨਸ਼ਿਆਂ ਦੇ ਖਿਲਾਫ ਵੀ ਆਵਾਜ਼ ਉਠਾਉਣੀ ਆ। ਇਸੇ ਤਰ੍ਹਾਂ ਹੀ ਜਿਹੜਾ ਪੰਜਾਬ ਦੇ ਵਿੱਚ ਗਰੀਬ ਵਰਗ ਆ, ਪਛੜਿਆ ਹੋਇਆ, ਪਛੜੀਆਂ ਸ਼੍ਰੇਣੀਆਂ, ਬੈਕਵਰਡ ਕਲਾਸਿਸ, ਦਲਿਤ ਭਾਈਚਾਰਾ, ਇਹਨਾਂ ਨੂੰ ਛੋਟੀਆਂ ਛੋਟੇ ਲਾਲਚ ਦੇ ਕੇ ਇਹਨਾਂ ਨੂੰ ਐਕਸਪਲੋਇਟ ਕੀਤਾ ਗਿਆ, ਇਹਨਾਂ ਦਾ ਸ਼ੋਸ਼ਣ ਕੀਤਾ ਗਿਆ, ਜਦ ਕਿ ਇਹਨਾਂ ਕੋਲੋਂ ਵੱਡੀਆਂ ਜਿਹੜੀਆਂ ਸਹੂਲਤਾਂ ਨੇ। ਮੈਂ ਹੁਣੇ ਹੀ ਪਿਛਲੇ ਪਿੰਡ 'ਚ ਆ ਰਹੇ ਸੀ, ਕੀ ਨਾਮ ਸੀ ਪਿੰਡ ਦਾ ਜੀ?
ਅਸੀਂ ਧਰਮਪੁਰਾ 'ਚ ਗਏ ਹਾਂ, ਸਰਕਾਰੀ ਸਕੂਲ ਦੀ ਚਾਰ ਦੀਵਾਰੀ ਹੈ ਨਹੀਂ ਗੀ।
ਉਹ ਭਾਵਾ ਜੀ।
ਪਿੰਡ ਭਾਵਾ ਜੀ, ਭਾਵਾ।
ਭਾਵਾ ਪਿੰਡ 'ਚ ਹੁਣੇ ਇਹਨਾਂ ਨੇ ਮੈਨੂੰ ਦਿਖਾਇਆ ਆਉਂਦਿਆਂ ਨੂੰ ਕਿ ਉੱਥੇ ਚਾਰ ਦੀਵਾਰੀ ਹੈ ਨਹੀਂ ਗੀ, ਪਸ਼ੂ ਚਰਦੇ ਨੇ। ਬੱਚਿਆਂ ਦੀ ਗਿਣਤੀ ਘਟ ਗਈ ਕਿਉਂਕਿ ਲੋਕਾਂ ਨੇ ਵਿੱਦਿਆ ਤੇ ਬਿਲਕੁਲ, ਸਰਕਾਰੀ ਵਿੱਦਿਆ ਤੇ ਲੋਕਾਂ ਨੂੰ ਯਕੀਨ ਉੱਠ ਗਿਆ। ਸੋ ਗਰੀਬਾਂ ਨੂੰ ਚੰਗੀ ਪੜ੍ਹਾਈ ਤੋਂ ਵਾਂਝੇ ਕਰਤਾ।
ਜ਼ਿੰਮੇਵਾਰ ਕੌਣ ਹੈ ਸਰ? ਕੌਣ, ਕਿਹਨੂੰ ਮੰਨਦੇ ਤੁਸੀਂ ਜ਼ਿੰਮੇਵਾਰ? ਇਹ ਮੁੱਦੇ ਜਿਹੜੇ ਉੱਠੇ ਨੇ, ਇਹ ਮੁੱਦੇ ਉੱਠੇ ਕਿਉਂ ਨੇ?
ਇਹ ਜ਼ਿੰਮੇਵਾਰ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਪਿਛਲੇ 70 ਸਾਲ ਤੋਂ ਇਸ ਦੇਸ਼, ਇਸ ਪੰਜਾਬ ਤੇ ਰਾਜ ਕੀਤਾ ਤੇ 70 ਸਾਲ ਤੋਂ ਬਾਅਦ ਵੀ ਅੱਜ ਹਾਲਾਤ ਆ। ਜਿਹੜਾ ਪਿੰਡ ਅਸੀਂ ਖੜੇ ਆ ਚੱਕ ਅਲੀ ਸ਼ੇਰ, ਇਹ ਆਲਮੋਸਟ ਹਰਿਆਣਾ ਬਾਰਡਰ ਤੇ ਆ। ਤੁਸੀਂ ਆਪ ਘੁੰਮ ਕੇ ਦੇਖ ਲਓ, ਪਿੰਡਾਂ 'ਚ ਫਿਰਨੀਆਂ ਹੀ ਨਹੀਂ ਪੱਕੀਆਂ ਹੋਈਆਂ ਅੱਜ ਤੱਕ। 70 ਸਾਲਾਂ 'ਚ ਮਤਲਬ ਹਲੇ ਗਲੀਆਂ ਨਹੀਂ ਪੱਕੀਆਂ ਕਰ ਸਕੇ। ਸੋ ਉਹੀ ਲੋਕ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਆਪਣੇ ਇਸ ਪੰਜਾਬ ਤੇ ਰਾਜ ਕੀਤਾ। ਜੇ ਮੈਂ ਸਪਸ਼ਟ ਕਰਾਂ ਤਾਂ ਪਿਛਲੇ ਕੁਝ ਦਹਾਕਿਆਂ ਤੋਂ ਦੋ ਟੱਬਰਾਂ ਦਾ ਹੀ ਰਾਜ ਆ ਪੰਜਾਬ ਦੇ ਵਿੱਚ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦਾ ਟੱਬਰ ਕਹਿ ਲਓ ਤੇ ਚਾਹੇ ਉਹ ਕਹਿ ਦਿਓ ਸਰਦਾਰ ਪ੍ਰਕਾਸ਼ ਸਿੰਘ ਦਾ ਬਾਦਲ ਦਾ। ਉਹਨਾਂ ਨੇ ਆਪ ਤਾਂ ਸਭ ਕੁਝ ਬਣਾ ਲਿਆ, ਪਰੰਤੂ ਪੰਜਾਬ ਦੇ ਲੋਕਾਂ ਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਧੋਖਾ ਹੋਇਆ ਔਰ ਅੱਜ ਪੰਜਾਬ ਤਬਾਹੀ ਦੇ ਕੰਢੇ ਤੇ ਆ, 2.5 ਲੱਖ ਕਰੋੜ ਦਾ ਕਰਜ਼ਈ ਆ ਔਰ ਹਰ ਪਾਸੇ ਹਾਹਾਕਾਰ ਹੈ। ਮੈਂ ਦਲਿਤਾਂ ਦੀ ਗੱਲ ਕਰ ਰਿਹਾ ਸੀਗਾ, ਜੋ ਅਸਲ ਸਹੂਲਤਾਂ ਉਹਨਾਂ ਨੂੰ ਵਿੱਦਿਆ ਦੀ ਆ, ਜੋ ਸਿਹਤ ਸੇਵਾਵਾਂ ਦੀਆਂ ਜਾਂ ਉਹਨਾਂ ਦੀ ਹਾਊਸਿੰਗ ਪ੍ਰੋਬਲਮ ਹੈ, ਉਹਨਾਂ ਦੇ ਕੋਲ ਜਗ੍ਹਾ ਦੀ ਥੋੜ੍ਹ ਆ, ਇੱਕ ਇੱਕ ਪਰਿਵਾਰ ਚੋਂ ਚਾਰ ਚਾਰ ਪਰਿਵਾਰ ਬਣੇ ਨੇ। ਕਿਸੇ ਨੇ ਅੱਜ ਤੱਕ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਸੀ, ਉਹਨਾਂ ਵੱਲ ਤਾਂ ਧਿਆਨ ਨਹੀਂ ਕੀਤਾ। ਇਲੈਕਸ਼ਨ ਦੇ ਨੇੜੇ ਜਾ ਕੇ 4 ਦਿਨ ਸ਼ਰਾਬ ਪਿਲਾਤੀ, ਡੋਡੇ ਵੰਡ ਦਿੱਤੇ, ਪੈਸੇ ਵੰਡ ਦਿੱਤੇ, that is all. ਸੋ ਇਸ ਲਈ ਇਸ ਸਾਰੇ ਵਾਤਾਵਰਨ ਨੂੰ ਬਦਲਣ ਵਾਸਤੇ ਇਹ insaaf maarch ਤਲਵੰਡੀ ਸਾਬੋ ਤੋਂ 8 ਤਰੀਕ ਨੂੰ ਸ਼ੁਰੂ ਕਰਕੇ ਤੇ ਮਹਿਲਾ ਸੱਤਾ ਦਾ ਜਿਹੜਾ ਕੇਂਦਰ ਬਣਿਆ ਪਟਿਆਲਾ, ਉੱਥੇ ਜਾ ਕੇ ਸਮਾਪਤ ਕੀਤਾ ਜਾਵੇ।
ਅੱਛਾ, ਤੇ ਜੇ ਗੱਲ ਕਰੀਏ ਇਨਸਾਫ ਦੀ, ਕਿਉਂਕਿ ਜਸਟਿਸ ਕਮਿਸ਼ਨ ਦੀ ਜਿਹੜੀ ਰਿਪੋਰਟ ਆਈ ਸੀ, ਉਹ 'ਤੇ ਬਹਿਸ ਵੀ ਹੋਈ 8 ਘੰਟੇ, ਹਾਲੇ ਤੱਕ ਵੀ ਦੋਸ਼ੀ ਬਾਹਰ ਨੇ, ਕੌਣ ਬਚਾ ਰਿਹਾ ਦੋਸ਼ੀਆਂ ਨੂੰ?
ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਦੋਸ਼ੀਆਂ ਨੂੰ ਬਚਾਇਆ ਪਹਿਲਾਂ ਅਕਾਲੀ ਦਲ ਦੀ ਬਾਦਲ ਦੀ ਸਰਕਾਰ ਨੇ 1.75 ਸਾਲ। ਸਭ ਨੂੰ ਪਤਾ ਸੀਗਾ ਕਿ ਇਹ ਜਿਹੜਾ ਬੇਅਦਬੀ ਆ ਕਿ ਇਹ ਕਿਹਨੇ ਕਰਾਈ ਆ, ਇਹ ਕਿ ਕੌਣ ਜ਼ਿੰਮੇਵਾਰ ਨੇ, ਲੇਕਿਨ ਬਾਦਲ ਸਾਹਿਬ ਨੇ ਵੋਟਾਂ ਦੀ ਖਾਤਰ ਉਹਨਾਂ ਨੇ ਉਹ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜਾ ਬਹਿਬਲ ਕਲਾਂ 'ਚ ਗੋਲੀ ਚੱਲੀ ਆ, ਤੁਸੀਂ ਹੋ ਸਕਦਾ ਵਾ ਕਿ 3 ਸਾਲ ਬੀਤ ਜਾਣ ਤੇ ਕਿਸੇ ਵਿਅਕਤੀ ਨੂੰ ਕੋਈ ਸਜ਼ਾ ਨਹੀਂ ਦਿੱਤੀ, ਇੱਕ ਸਿਪਾਹੀ ਨੂੰ ਵੀ ਨਾ ਫੜਿਆ ਹੋਵੇ। ਕਿੱਦਾਂ ਦਾ ਦੇਸ਼ ਆ ਸਾਡਾ, ਕਿੱਦਾਂ ਦਾ ਸੂਬਾ ਜਿਹਦੇ 'ਚ ਦੋ ਪੁੱਤ ਮਾਰੇ ਗਏ। ਅਕਸਰ ਉਹ ਕਿਸੇ ਪਰਿਵਾਰ ਦੇ ਬੱਚੇ ਸੀਗੇ, ਉਹ ਕਿਸੇ ਭੈਣਾਂ ਦੇ ਭਰਾ ਸੀ, ਕਿਸੇ ਬੱਚਿਆਂ ਦੇ ਮਾਂ ਪਿਓ ਸੀਗੇ। ਕੀ ਉਹਨਾਂ ਦੇ ਦੋਸ਼ੀਆਂ ਨੂੰ ਨਹੀਂ ਫੜਨਾ ਚਾਹੀਦਾ? ਔਰ ਹੁਣ ਉਹੀ ਜਿਹੜੀ ਬੇਇਨਸਾਫੀ ਆ ਕੈਪਟਨ ਅਮਰਿੰਦਰ ਸਿੰਘ ਦੇ 20 ਮਹੀਨਿਆਂ 'ਚ ਸਾਨੂੰ ਨਜ਼ਰ ਆ ਰਹੀ ਆ। ਹਰ ਕਿਸਮ ਦਾ ਮਾਫੀਆ, ਉਹੀ ਸੇਮ ਵਰਕ ਕਲਚਰ ਆ, ਸੇਮ ਕਰਪਸ਼ਨ ਆ। ਇਹ ਸਾਰੀਆਂ ਗੱਲਾਂ ਦੇ ਖਿਲਾਫ ਅਸੀਂ ਇਹ ਫੈਸਲਾ ਲਿਆ ਤੇ ਅਸੀਂ 8 ਦਿਨ ਪੈਦਲ ਤੁਰਾਂਗੇ। 180 ਕਿਲੋਮੀਟਰ ਦਾ ਸਫ਼ਰ ਆ ਇਹ ਤਲਵੰਡੀ ਸਾਬੋ ਤੋਂ ਪਟਿਆਲਾ, ਔਰ ਪਿੰਡਾਂ ਦੇ ਵਿੱਚ ਦੀ ਹੋ ਕੇ 54 ਪਿੰਡ ਕਵਰ ਕਰਾਂਗੇ। ਸੋ ਸਾਰਿਆਂ ਨੂੰ ਅਸੀਂ ਅਪੀਲ ਕਰਨ ਆਏ ਪਿੰਡਾਂ ਵਾਲਿਆਂ ਨੂੰ ਕਿ ਆਓ ਸਾਡੇ ਇਸ ਬੇਇਨਸਾਫੀ ਦੇ ਖਿਲਾਫ।
ਅੱਛਾ ਜੀ, ਇੱਕ ਹੋਰ ਸਵਾਲ ਦੀ ਗੱਲ ਕਰਾਂ ਮੈਂ, ਜਦੋਂ ਪਹਿਲਾਂ ਦੋਨੇ ਸਰਕਾਰਾਂ ਤੋਂ, ਅਕਾਲੀ ਕਾਂਗਰਸ ਤੋਂ ਲੋਕ ਅੱਕੇ ਪਏ ਨੇ, ਤੀਸਰਾ ਬਦਲ ਆਇਆ ਸੀ ਆਮ ਆਦਮੀ ਪਾਰਟੀ, ਹੁਣ ਉਹਨਾਂ 'ਚ ਵੀ ਪਾਟੋ ਧਾੜ ਹੋਈ ਹੈ, ਤੁਹਾਨੂੰ ਵੀ ਉਹਨਾਂ ਨੇ ਆਪਣੇ ਅਹੁਦੇ ਤੋਂ ਉਤਾਰ ਦਿੱਤਾ। ਹੁਣ ਤੁਹਾਨੂੰ ਲੱਗਦਾ ਤੁਸੀਂ ਨਵੀਂ ਪਾਰਟੀ ਜੇ ਬਣਾਓਗੇ ਤਾਂ ਲੋਕ ਤੁਹਾਡੇ ਨਾਲ ਖੜਨਗੇ, ਵਿਸ਼ਵਾਸ ਕਰਨਗੇ?
ਪਹਿਲਾਂ ਤਾਂ ਮੈਂ ਤੀਸਰਾ ਬਦਲ ਦਾ ਥੋੜਾ ਜਿਹਾ ਸੰਖੇਪ ਦੱਸਣਾ ਚਾਹੁੰਦਾ ਕਿ ਦੇਖੋ, ਲੋਕਾਂ ਨੇ ਕੋਈ ਕਸਰ ਨਹੀਂ ਛੱਡੀ ਸੀ।
ਜੀ ਬਿਲਕੁਲ।
ਇਹ ਤਾਂ ਜਿਹੜੇ ਦਿੱਲੀ ਦੇ ਆਗੂ ਸੀਗੇ, ਉਹ ਪੰਜਾਬ ਦੀ ਨਬਜ਼ ਹੀ ਨਹੀਂ ਸਮਝ ਸਕੇ, ਉਹ ਲੋਕਾਂ ਦੇ ਉੱਤੇ ਭਰੋਸਾ ਹੀ ਨਹੀਂ ਕਰ ਸਕੇ।
ਉਹਨਾਂ ਨੇ ਆਣ ਕੇ ਐ ਯਤਨ ਕੀਤਾ ਕਿ ਸਾਰਾ ਕੰਮ ਜਿੱਦਾਂ ਦਿੱਲੀ ਵਾਲੇ ਲੀਡਰਾਂ ਨੇ ਆਣ ਕੇ ਪੰਜਾਬ 'ਚ ਕਰਨਾ, ਇਹ ਪੰਜਾਬੀਆਂ ਨੂੰ ਕਦੀ ਕਬੂਲ ਨਹੀਂਗਾ। ਇਸ ਲਈ ਉਹਨਾਂ ਨੇ ਸੁਨਹਿਰੀ ਮੌਕਾ ਗਵਾਇਆ ਔਰ ਪੰਜਾਬ ਦੇ ਲੋਕ ਅੱਜ ਵੀ ਚਾਹੁੰਦੇ ਨੇ ਕਿ ਤੀਸਰਾ ਬਦਲ ਇੱਕ ਆਵੇ, ਜਿਹੜਾ ਅਕਾਲੀ ਦਲ ਤੇ ਕਾਂਗਰਸ ਤੋਂ ਖਹਿੜਾ ਛੁੱਟੇ ਔਰ ਕੋਈ ਇਨਸਾਫ ਪਸੰਦੀ ਦਾ ਰਾਜ ਬਹਾਲ ਹੋਵੇ। ਇਸ ਲਈ ਅਸੀਂ ਦੁਬਾਰਾ ਝੰਡਾ ਚੁੱਕਾਂਗੇ ਆਉਣ ਵਾਲੇ ਸਮੇਂ 'ਚ। ਅਸੀਂ ਇਸ ਮਾਰਚ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਸਿਮਰਜੀਤ ਸਿੰਘ ਬੈਂਸ ਜਿਹੜੇ ਲੋਕ ਇਨਸਾਫ ਪਾਰਟੀ ਦੇ ਨੇ, ਧਰਮਵੀਰ ਗਾਂਧੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਤੋਂ, ਸਾਰੇ ਆ ਰਹੇ ਨੇ। ਅਸੀਂ ਸਾਰੇ ਚੰਗੇ ਬੰਦਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਔਰ ਆਉਣ ਵਾਲੇ ਸਮੇਂ ਵਿੱਚ ਹੋਰ ਇਸ ਨੂੰ ਵਿਸਥਾਰ ਕਰਕੇ ਜਿਹੜੇ ਵੀ ਸਾਡੇ ਨਾਲ ਹਮਖਿਆਲ ਲੋਕ ਹੋਣਗੇ, ਜਿਹੜੇ ਪੰਜਾਬ ਲਈ ਲੜਨਾ ਚਾਹੁੰਦੇ, ਉਹਨਾਂ ਨੂੰ ਨਾਲ ਲੈ ਕੇ ਔਰ 2019 ਦੀਆਂ ਇਲੈਕਸ਼ਨਾਂ 'ਚ ਅਵਸ਼ ਲੋਕਾਂ ਦੇ ਹਿੱਤ ਵਿੱਚ ਆਪਣਾ ਇੱਕ ਨਵਾਂ ਬਦਲ ਜਿਹੜਾ ਉਹ ਪੈਦਾ ਕਰਕੇ ਦਿਆਂਗੇ ਲੋਕਾਂ ਨੂੰ।
ਕੀ ਇੱਕ ਨਵੀਂ ਪਾਰਟੀ ਜਲਦੀ ਲੋਕਾਂ ਨੂੰ ਨਜ਼ਰ ਆਊਗੀ?
ਬਸ ਇਸੇ ਮਾਰਚ ਵਿੱਚੋਂ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਚੰਗਾ ਜ਼ਰੂਰ ਨਿਕਲੇਗਾ ਪੰਜਾਬ ਦੇ।
ਅੱਛਾ, 2019 ਦੇ ਇਲੈਕਸ਼ਨ ਆ ਰਹੇ ਨੇ, ਤੁਸੀਂ ਉਹ ਚੋਣ ਲੜੋਗੇ?
ਇਹ ਵੀ ਮੈਂ ਜਿੱਦਾਂ ਜਿੱਦਾਂ ਲੋਕਾਂ ਦੀ ਸਾਨੂੰ ਰਾਏ ਮਿਲਦੀ, ਹੁਣ ਦੇਖੋ ਨਾ, ਅਸੀਂ 8 ਦਿਨ ਅਗਰ 180 ਕਿਲੋਮੀਟਰ ਤੁਰਾਂਗੇ, ਅਸੀਂ ਹਜ਼ਾਰਾਂ ਲੋਕਾਂ ਦੇ ਨਾਲ ਇੰਟਰੈਕਸ਼ਨ ਕਰਨਾ, ਉਹ ਲੋਕਾਂ ਦੇ ਨਾਲ ਮਸ਼ਵਰਾ ਕਰਾਂਗੇ ਕਿ ਤੁਹਾਡੀਆਂ ਸਮੱਸਿਆਵਾਂ ਕੀ ਆ, ਇਹਨਾਂ ਦਾ ਹੱਲ ਕੀ ਹੈ, ਤੁਸੀਂ ਚਾਹੁੰਦੇ ਕੀ ਹੋ। ਔਰ ਜੇ ਲੋਕਾਂ ਨੇ ਕਿਹਾ ਕਿ ਹਾਂ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ, ਤਾਂ ਫਿਰ ਉਸ ਹਿਸਾਬ ਨਾਲ ਲੜਾਂਗੇ।
ਜੀ ਅੱਛਾ, ਤੇ ਇੱਕ ਆਖਰੀ ਸਵਾਲ, ਜਿਹੜੇ ਜਦੋਂ ਵੀ ਇਲੈਕਸ਼ਨ ਹੁੰਦੇ ਨੇ, ਜਿਹੜੇ ਆਪਣੇ ਮੇਨ ਮੁੱਦੇ ਨੇ ਜਿਹੜੇ ਤੁਸੀਂ ਮੈਨੂੰ ਗਿਣਾਏ ਨੇ, ਇਹ ਮੁੱਦੇ ਜਿਹੜੇ ਨੇ ਉਦੋਂ ਪਰਾਂ ਹੋ ਜਾਂਦੇ ਨੇ। ਜਦੋਂ ਇਲੈਕਸ਼ਨ ਦੀ ਕੰਪੇਨ ਹੁੰਦੀ ਹੈ, ਉਦੋਂ ਇੱਕ ਵਿਅਕਤੀ ਕੇਂਦਰਿਤ ਸਿਆਸਤ ਲੜੀ ਜਾਂਦੀ ਹੈ, ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਉਦੋਂ ਆਪਣੇ ਸਲੋਗਨ ਕਿਉਂ ਚੇਂਜ ਹੋ ਜਾਂਦੇ?
ਨਹੀਂ, ਇਹ ਬਹੁਤ ਅੱਛਾ ਸਵਾਲ ਤੁਸੀਂ ਪੁੱਛਿਆ ਵਾ। ਅਸੀਂ ਮੁਦਈ ਆ ਇਸ਼ੂ ਬੇਸਡ ਪੋਲਿਟਿਕਸ ਤੇ।
ਜੀ।
ਆਪਣੇ ਪੰਜਾਬ ਦੇ ਵਿੱਚ ਅੱਜ ਐਜੂਕੇਸ਼ਨ ਢਹਿ ਢੇਰੀ ਹੋ ਗਈ, ਹੈਲਥ ਕੇਅਰ ਡਿਸਪੈਂਸਰੀਆਂ ਖਤਮ ਹੋ ਗਈਆਂ, ਬੇਰੁਜ਼ਗਾਰੀ ਹੋ ਗਈ, ਭ੍ਰਿਸ਼ਟਾਚਾਰ ਜਿਉਂ ਦਾ ਤਿਉਂ ਆ, ਕਿਸਾਨ ਖੇਤ ਮਜ਼ਦੂਰ ਮਰ ਰਹੇ ਨੇ, ਵਪਾਰੀ ਕੁਚਲਿਆ ਪਿਆ ਵਾ, ਵਪਾਰ ਬਹੁਤ ਸਾਰਾ ਪੰਜਾਬ ਚੋਂ ਬਾਹਰ ਚਲੇ ਗਿਆ ਵਾ, ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸਿਸ ਨਾਲ ਆ ਪੋਸਟ ਮੈਟ੍ਰਿਕ ਸਕਾਲਰਸ਼ਿਪਸ, ਉਹਨਾਂ ਦੇ ਨਾਲ ਵਿਤਕਰਾ ਹੋ ਰਿਹਾ ਵਾ, ਅਰਾਜਕਤਾ ਫੈਲੀ ਹੋਈ ਆ, ਕਤਲੋਗਾਰਤ ਆ। ਪੰਜਾਬ ਦੇ ਵਿੱਚ ਜਿਹੜਾ ਕਰਜ਼ਾ ਵਾ ਸਰਕਾਰ ਦਾ ਉਹ 2.5 ਲੱਖ ਕਰੋੜ ਤੱਕ ਪਹੁੰਚ ਗਿਆ, ਜਿਹਦੇ ਕਰਕੇ 25,000 ਕਰੋੜ ਰੁਪਇਆ ਇਕੱਲਾ ਵਿਆਜ ਭਰਨਾ ਪੈਂਦਾ ਸਰਕਾਰ ਨੂੰ, ਜਿਹਦੇ ਕਰਕੇ ਕੋਈ ਕੰਮ ਨਹੀਂ ਹੋ ਰਿਹਾ। ਇਹ ਜਿਹੜੇ ਬਰਨਿੰਗ ਇਸ਼ੂਜ਼ ਨੇ, ਸਾਡੇ ਹਿਸਾਬ ਦੇ ਨਾਲ 12, ਇੱਕ ਦਰਜਨ ਦੇ ਕਰੀਬ ਬਰਨਿੰਗ ਇਸ਼ੂਜ਼ ਨੇ ਪੰਜਾਬ ਦੇ, ਜਿਹਦੇ 'ਚ ਨਸ਼ੇ ਵੀ ਨੇ ਇਨਵੋਲਵ ਨੇ। ਇਹ ਸਾਰੀਆਂ ਗੱਲਾਂ ਦੇ ਉੱਤੇ ਬਹਿਸ ਹੋ ਕੇ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਆ। ਪਰ ਇਹ ਜਿਹੜੀਆਂ ਸ਼ਾਤਰ ਪਾਰਟੀਆਂ ਨੇ, ਜਿਹੜੇ ਲੋਕ, ਮੀਡੀਆ ਵੀ ਸਾਡਾ ਇਹਦੇ ਵਿੱਚ ਨਾਲ ਇਨਵੋਲਵਡ ਹੈ, ਉਹ ਇਹਨੂੰ ਪਰਸਨੈਲਿਟੀ ਸੈਂਟਰਿਕ ਇਲੈਕਸ਼ਨ ਬਣਾ ਦਿੰਦਾ ਵਾ। ਉਹ ਤੁਸੀਂ ਨਾਅਰੇ ਪੜ੍ਹ ਦਿੱਤੇ, ਕੇਜਰੀਵਾਲ ਦਾ ਨਾਅਰਾ ਵੀ ਉਹੀ ਸੀ, ਅਮਰਿੰਦਰ ਸਿੰਘ ਦਾ ਵੀ ਨਾਅਰਾ। ਸਾਡਾ ਇਹ ਮੰਨਣਾ ਵਾ ਕਿ ਲੋਕਾਂ ਦੇ ਮੁੱਦਿਆਂ ਦੇ ਉੱਤੇ ਪੂਰੀ ਬਹਿਸ ਹੋਣ ਤੋਂ ਬਾਅਦ ਵੋਟ ਜਿਹੜੀ ਆ ਉਹ ਪੈਣੀ ਚਾਹੀਦੀ ਆ। ਇਹਦੇ ਵਿੱਚ ਤਬਦੀਲੀ ਲਿਆਉਣ ਵਾਸਤੇ ਪੂਰੀ ਚਾਰਾਜੋਈ ਕਰਾਂਗੇ।
ਹੁਣ ਵੀ ਕਿਤੇ ਇਹ ਤਾਂ ਨਹੀਂ ਹੋਊਗਾ ਵੀ ਖਹਿਰਾ ਇੱਕ ਹਾਈਲਾਈਟ ਨੇਮ ਹੈ, ਤਾਂ ਤੁਸੀਂ ਵੀ ਤਾਂ ਉਦਾਂ ਵਾਂਗ ਤਾਂ ਨਹੀਂ ਹੋਊਗਾ ਕਿਤੇ?
ਨਹੀਂ, ਮੈਂ ਅੱਜ ਵੀ ਤੁਸੀਂ ਜੇ ਮੇਰੀ ਤਕਰੀਰ ਸੁਣੋਗੇ, ਮੈਂ ਜਿੱਥੇ ਵੀ ਜਾ ਕੇ ਪਿੰਡਾਂ 'ਚ ਗੱਲ ਕਰਦਾ, ਮੈਂ ਪੰਜਾਬ ਦੇ ਲੋਕਾਂ ਦੀ ਇਸ਼ੂਜ਼ ਉਠਾ ਰਿਹਾ ਵਾਂ, ਕਿਉਂਕਿ ਇਸ਼ੂਜ਼ ਮੋਰ ਇੰਪੋਰਟੈਂਟ ਨੇ, ਇੰਡੀਵਿਜੂਅਲ ਕੋਈ ਚੀਜ਼ ਨਹੀਂ ਗੀ।
ਪੰਜਾਬ ਤੇ ਇਸ ਕਾਇਨਾਤ ਨੇ ਇੱਥੇ ਰਹਿਣਾ, ਸਾਡੀਆਂ ਅਗਲੀਆਂ ਪੀੜ੍ਹੀਆਂ ਨੇ ਆਉਣਾ। ਇੱਥੇ ਕੋਈ ਕਿਸੇ ਖਹਿਰੇ ਨੇ ਪੱਕਾ ਨਹੀਂ ਰਹਿਣਾ, ਕਿਸੇ ਅਮਰਿੰਦਰ ਨੇ ਪੱਕਾ ਨਹੀਂ ਰਹਿਣਾ, ਕਿਸੇ ਬਾਦਲ ਸੁਖਬੀਰ ਨੇ ਨਹੀਂ ਰਹਿਣਾ। ਅਲਟੀਮੇਟਲੀ ਇਹ ਜਿਹੜੀ ਧਰਤੀ ਤੇ ਇਹ ਸਾਰਾ ਵਾਤਾਵਰਨ ਅਸੀਂ ਆਪਣੇ ਅਗਾਊਂ ਜਿਹੜੀਆਂ ਪੀੜ੍ਹੀਆਂ ਆਉਣੀਆਂ ਉਹਨਾਂ ਵਾਸਤੇ ਛੱਡ ਕੇ ਜਾਣਾ ਵਾ, ਤੇ ਇਸ ਲਈ ਆਪਾਂ ਨੂੰ ਇਸ਼ੂ ਬੇਸਡ ਪੋਲਿਟਿਕਸ ਦੇ ਉੱਤੇ ਤਵੱਜੋ ਦੇਣੀ ਚਾਹੀਦੀ ਹੈ, ਨਾ ਕਿ ਪਰਸਨੈਲਿਟੀ ਕਲਟ, ਪਰਸਨੈਲਿਟੀ ਓਰੀਐਂਟਡ ਪੋਲਿਟਿਕਸ।
ਬਹੁਤ ਚੰਗਾ ਲੱਗਾ।
ਸ਼ੁਕਰੀਆ ਤੁਹਾਡਾ।
ਦੋਸਤੋ, ਇਹ ਸਨ ਪੰਜਾਬ ਦੇ ਸੂਝਵਾਨ, ਨਿੱਡਰ ਅਤੇ ਬੇਧੜਕ ਨੇਤਾ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਜਿਨ੍ਹਾਂ ਨੂੰ ਐਲਓਪੀ ਦੇ ਅਹੁਦੇ ਤੋਂ ਬਾਅਦ ਹਟਾਇਆ ਤਾਂ ਗਿਆ, ਪਰ ਜਿਹੜੀਆਂ ਵਿਰੋਧੀ ਦੀਆਂ ਇਹ ਕੋਸ਼ਿਸ਼ਾਂ ਸੀ ਉਹ ਨਾਕਾਮ ਹੋਈਆਂ ਨੇ, ਕਿਉਂਕਿ ਉਹਨਾਂ ਨੇ ਫਿਰ ਤੋਂ ਇੱਕ ਨਵਾਂ ਬਦਲ ਪੰਜਾਬ ਨੂੰ ਦੇਣ ਦੀ ਜਿਹੜੀ ਤਿਆਰੀ ਉਹ ਵਿੱਢ ਲਈ ਹੈ। ਤੁਹਾਡਾ ਇਸ ਬਾਰੇ ਕੀ ਮੰਨਣਾ ਹੈ? ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਰੱਖਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।